ਕਹਿੰਦੇ ਸੀ, ਆ ਜਵਾਕ ਜੇ ਝਾੜੂ ਲੈ ਕੇ ਤੁਰ ਪੈਂਦੇ, ਇਹਨਾਂ ਨੂੰ ਕਿਹਨੇ ਵੋਟਾਂ ਪਾਉਣੀਆਂ ਨੇ? ਪਰ ਮੈਂ ਧੰਨਵਾਦ ਕਰਦੀ ਹਾਂ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਾਨਵੇਂ ਸੀਟਾਂ ਦੇ ਨਾਲ ਬਣਾਈ। ਤੇ ਹੁਣ ਆ ਕਿੰਨੇ ਦਿਨ ਹੋ ਗਏ ਪ੍ਰਚਾਰ ਕਰਦਿਆਂ ਨੂੰ ਹਰਿਆਣੇ ਦੇ ਵਿੱਚ, ਖਾਸ ਕਰਕੇ ਆ ਸੀਟਾਂ ਜਿਹੜੀਆਂ ਪੰਜਾਬ ਦੇ ਨਾਲ ਲੱਗ ਜਾਂਦੀਆਂ ਨੇ। ਮੈਂ ਤੁਹਾਨੂੰ ਇੰਨੀ ਗੱਲ ਦੱਸ ਕੇ ਜਾ ਰਹੀ ਹਾਂ ਕਿ ਇਹਨਾਂ ਸਾਰੀਆਂ ਸੀਟਾਂ ਤੇ ਇੱਕੋ ਹੀ ਆਵਾਜ਼ ਆ ਵੀ ਐਤਕੀ ਅਸੀਂ ਜਿਤਾਉਣਾ ਤਾਂ ਝਾੜੂ ਨੂੰ ਜਿਤਾਉਣਾ। ਪਿਛਲੇ ਪਿੰਡਾਂ 'ਚ ਬੋਲ ਕੇ ਆਏ ਆ, ਉੱਥੇ ਦਮਦਾਰ ਆਵਾਜ਼ ਆ। ਸੋ ਮੇਰੀ ਤਾਂ ਦੇਖੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ।